ਮੋਢੇ ਭਾਜੀ ਕੱਲ ਆਮ ਆਦਮੀ ਪਾਰੀ ਬੜੀ ਵੱਡੀ ਜਿੱਤ ਹੋਈ ਹੈ ਕੀ ਕਰਾਂ ਚੰਦੇ ਇਸ ਮੌਕੇ ਤੇ ਸਾਰੇ ਆ ਭਰਾਵਾਂ ਦਾ ਇੱਥੇ ਆਉਣ ਤੇ ਪਹਿਲਾਂ ਤਾਂ ਮੈਂ ਤੁਹਾਨੂੰ ਜੀ ਆਖਦਾ ਤੇ ਧੰਨਵਾਦ ਕਰਦਾ ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਜੀ ਤੇ ਅੱਜ ਮੇਰੇ ਘਰ ਆਏ ਤੇ ਧੰਨਵਾਦ ਤੁਹਾਡਾ ਦੂਸਰਾ ਉਸ ਸੱਚੇ ਪਾਤਸ਼ਾਹ ਦਾ ਬਾਬਾ ਬੁੱਢਾ ਜੀ ਦਾ ਸਾਹਿਬ ਜੀ ਦਾ ਤਨਤਨ ਬਾਬਾ ਜਲਨ ਜੀ ਦਾ ਜਿਨ੍ਹਾਂ ਨੇ ਇੰਨੀ ਵੱਡੀ ਕਿਰਪਾ ਸਾਡੇ ਤੇ ਸਾਡੀ ਪਾਰਟੀ ਤੇ ਹੋਰ ਸਰਦਾਰ ਹਰਮੀਤ ਸਿੰਘ ਸੰਦੂ ਜੀ ਤੇ ਜਿਤਾ ਕੇ ਜਿਹੜਾ ਸਾਨੂੰ ਬੜੀ ਵੱਡੀ ਲੀਡ ਨਾਲ ਜਿਹੜਾ ਮਾਨ ਬਖਸ਼ਿਆ ਉਹਨਾਂ ਦਾ ਪਹਿਲਾ ਧਰਮਾਤ ਕਰਦੇ ਆਂ ਇਹ ਹਮੇਸ਼ਾ ਹੀ ਤੁਹਾਨੂੰ ਮਾਨ ਮਿਲਦਾ ਰਿਹਾ ਇਸ ਇਲਾਕੇ ਦੇ ਵਿੱਚੋਂ ਕਿ ਮੋਨੂ ਬ੍ਰਦਰ ਚੀਮਾ ਬ੍ਰਦਰ ਜਿਸ ਵੀ ਪਾਰਟੀ ਵੱਲ ਜਾਂਦੇ ਉਹਨਾਂ ਦੀ ਜਿੱਤ ਹੁੰਦੀ ਏ ਇਹ ਹਰ ਵਾਰ ਇਸੇ ਤਰ੍ਹਾਂ ਤੇ ਹੁਣ ਵੀ ਤੁਸੀਂ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਤੇ ਹਰਮਿਤ ਸਿੰਘ ਸੰਧੂ ਦੀ ਜਿੱਤ ਹੋਈ ਆ ਕੋਈ ਕੋ ਜੀ ਉਹ ਨਮਾਣਾ ਜ ਮੈਂ ਇੱਕ ਸਧਾਰਨ ਜਿਆ ਇੱਕ ਸਰਪੰਚ ਹੀ ਐ ਇੱਕ ਲੋਕਾਂ ਦਾ ਖੇ ਦਾ ਪੋਤਿਆਂ ਕੇ ਦਾ ਭਰਾ ਵਾਂ ਇੱਕ ਵਰਕਰ ਹੋਂਦੇ ਨਾਤੇ ਜਾਂ ਲੋਕ ਮੈਨੂੰ ਤੇ ਮੇਰੇ ਪਰਿਵਾਰ ਨੂੰ ਪਿਆਰ ਕਰਦੇ ਆ ਮੇਰੇ ਵੱਡੇ ਸੋਨੂ ਵੀ ਚਿਮਈ ਨੂੰ ਪਿਆਰ ਕਰਦੇ ਆ ਤੇ ਜਿਹੜਾ ਤੁਸੀਂ ਸਾਰੇ ਨਾਂ ਦਿੰਦੇ ਜੇ ਭੈਣ ਭਰਾ ਮੈਂ ਤੁਹਾਡਾ ਸਾਰਿਆਂ ਦਾ ਪਹਿਲਾਂ ਦਾ ਧੰਨਵਾਦ ਕਰਦਾ ਤੇ ਦੂਸਰਾ ਇਹ ਵੇਖੋ ਜਿਹੜੀ ਇਹ ਇਲੈਕਸ਼ਨ ਸੀ ਬੜੀ ਸੰਸੀਰ ਤੇ ਬੜੀ ਔਖੀ ਇਲੈਕਸ਼ਨ ਸੀ ਜਿਹਦੇ ਵਿੱਚ ਇਹ ਸਾਰੇ ਭੈਣ ਭਰਾਵਾਂ ਦਾ ਇੱਕੋ ਇੱਕ ਮੁੱਦਾ ਸੀ ਸਾਡੇ ਸਾਰੇ ਹਲਕੇ ਦਾ ਤਰਨਤਨ ਖਾਸ ਕਰਕੇ ਵੀ ਗੈਂਗਸਟਰਵਾਦ ਖਤਮ ਹੋਣਾ ਚਾਹੀਦਾ ਸ਼ਾਂਤੀ ਨਾਲ ਲੋਕ ਆਪਣੇ ਘਰ ਚ ਰਹਿਣਾ ਚਾਹੁੰਦੇ ਆ ਆਪਣਾ ਕੰਮ ਕਰਨਾ ਚਾਹੁੰਦੇ ਆ ਆਪਣੇ ਪਰਿਵਾਰ ਚ ਵਾਪਸ ਘਰ ਆਉਣਾ ਚਾਹੁੰਦੇ ਆ ਇਹ ਚੀਜ਼ ਦਾ ਬਹੁਤ ਜ਼ਿਆਦਾ ਵੱਡਾ ਮੁੱਦਾ ਸੀ ਬਾਕੀ ਵੇਖੋ ਕੰਮ ਜਿਹੜੇ ਡਿਵੈਲਪਮੈਂਟ ਉਹ ਚੱਲਦੀਆਂ ਰਹਿੰਦੀਆਂ ਨੇ ਜੇ ਕੋਈ ਬੰਦਾ ਆਪਣੇ ਸਵੇਰੇ ਕਮਾਈ ਕਰਨ ਨੂੰ ਸ਼ਹਿਰ ਜਾਂਦਾ ਜਾਂ ਆਪਣੇ ਕਾਰੋਬਾਰ ਤੇ ਜਾਂਦਾ ਜਿਉ ਆਪਣੇ ਘਰ ਹੀ ਨਹੀਂ ਵਾਪਸ ਆਪਣੇ ਪਰਿਵਾਰ ਚ ਜਾ ਸਕੇ ਤੇ ਉਹ ਉਹਦਾ ਇੱਕ ਜਵਾਬ ਦਿੱਤਾ ਲੋਕਾਂ ਨੇ ਵੀ ਸਾਨੂੰ ਸੇਫਟੀ ਸਾਨੂੰ ਘਰ ਦੀ ਪ੍ਰਾਇੋਰਟੀ ਮਤਲਬ ਵੀ ਸਾਨੂੰ ਸ਼ਾਂਤੀ ਨਾਲ ਹੀ ਸੌਈਏ ਤੇ ਇਹਦਾ ਇੱਕ ਬਹੁਤ ਵੱਡਾ ਮੈਸੇਜ ਦਿੱਤਾ ਸਾਰੇ ਪੰਜਾਬ ਨੂੰ ਵੀ ਗੁੰਡਾ ਰਹਿਤ ਇਲੈਕਸ਼ਨ ਸਾਨੂੰ ਚਾਹੀਦੀ ਹੈ ਕੋਈ ਗੁੰਡਾ ਨਹੀਂ ਗੈਂਗਸਟਰ ਬਾਦਰੀ ਸਾਨੂੰ ਚਾਹੀਦਾ ਚੌੜ ਗੰਜਾਨ ਜੀ ਦੇ ਤੁਹਾਡੇ ਇਲਾਕੇ ਤੇ ਆਉਣ ਨਾਲ ਇੰਨਾ ਜਿਹੜਾ ਆਮ ਆਦਮੀ ਪਾਰਟੀ ਨੂੰ ਵੱਲ ਮਿਲਿਆ ਬਹੁਤ ਬਲ ਮਿਲਿਆ ਜੀ ਸਰਦਾਰ ਭਗਵੰਤ ਸਿੰਘ ਦੀ ਮਾਨ ਸਾਡੇ ਮੁੱਖ ਮੰਤਰੀ ਪੰਜਾਬ ਦੇਖੋ ਜੀ ਕਿ ਪਹਿਲੀ ਵਾਰ ਸਾਡੇ ਕੋ ਮੁੱਖ ਮੰਤਰੀ ਪੰਜਾਬ ਸਾਡੇ ਹਲਕਿਆਂ 'ਚ ਆਏ ਨੇ ਦੇਖੋ ਚਲੋ ਨਾ ਇਲੈਕਸ਼ਨ ਹੁੰਦੀ ਨਾ ਜਮਨੀ ਚੋਣ ਆਉਂਦੀ ਤੇ ਉਸ ਤਰ੍ਹਾਂ ਹੀ ਮਿਲਦੇ ਸੀ ਸੀਐਮ ਸਾਹਿਬ ਨੂੰ ਕਿਤੇ ਨਾ ਕਿਤੇ ਆਪਾਂ ਕਿਤੇ ਪ੍ਰੋਗਰਾਮਾਂ ਤੇ ਜਾਂ ਆਪਣੇ ਡਵੈਲਪਮੈਂਟਾਂ ਵਾਸਤੇ ਜਾਂਦੇ ਸੀ ਪਰ ਜਿਮਨੀ ਚੋਣਾਂ ਕਰਕੇ ਉਹਨਾਂ ਨੇ ਸਾਡ ਨੂੰ ਸਾਡ ਨੂੰ ਨੇੜੇ ਹੋ ਕੇ ਜਾਣਿਆ ਸਾਡੇ ਹਲਕੇ ਨੂੰ ਔਰ ਡਵੈਲਪਮੈਂਟ ਦੇ ਵਾਅਦੇ ਕੀਤੇ ਉਹਨਾਂ ਨੇ ਲੋਕਾਂ ਨੂੰ ਆਸ ਜਾਗੀ ਕਿ ਸੀਐਮ ਕੋਈ ਆਇਆ ਸਾਡੇ ਹਲਕੇ ਦੇ ਵਿੱਚ ਔਰ ਸਾਨੂੰ ਡਵੈਲਪਮੈਂਟ ਵੀ ਕਰੂਗਾ ਔਰ ਜਿਹੜੀ ਗੁੰਡਾਗਰਦੀ ਆ ਜਿਹੜੀ ਮਤਲਬ ਗੈਂਗਸਰਵਾਦ ਨੂੰ ਖਤਮ ਕਰਨ ਦਾ ਜਿਹੜਾ ਪਰਨ ਲਿਆ ਸਾਡੀ ਆਮ ਆਦਮੀ ਪਾਰਟੀ ਨੇ ਮੋੜ ਯਕੀਨ ਵਿਸ਼ਵਾਸ ਕੀਤਾ ਜੀ ਮੋਦੀ ਵਿਰੋਧੀ ਲੋਕ ਦਾ ਕਹਿਣਾ ਸੀਗਾ ਜਿਉਂ ਦੇ ਸੋਨੂ ਚੀਮਾ ਹਣੀ ਗਏ ਆ ਉਸ ਤੋਂ ਬਾਅਦ ਤਲਾ ਖਤਮ ਹੋ ਗਿਆ ਨਾ ਮਗਰ ਵੋਟ ਨਹੀਂ ਲਈ ਲੋ ਜੀ ਕੋਸ ਸੱਚੇ ਪਾਤਸ਼ਾਹ ਵੈਗ ਰੂ ਤੋਂ ਡਰ ਕੇ ਆ ਪਾਨੇ ਆ ਖਤਮ ਕਰਨਾ ਜਾਂ ਨਾ ਕਰਨਾ ਉਹ ਪ੍ਰਮਾਤਮਾ ਦੇ ਅੱਥਵਾ ਸੇ ਬੰਦਾ ਤੇ ਬੰਦੇ ਤੋਂ ਤਕੜਾ ਨਹੀਂ ਹੁੰਦਾ ਮੈਂ ਇਹ ਕਹਿੰਦਾ ਪਰ ਸਾਡਾ ਸਾਰਿਆਂ ਦਾ ਪਿਆਰ ਹੀ ਨਾ ਕਿਹਾ ਕਿ ਅਸੀਂ ਸਾਰੇ ਇੱਕ ਮੋਟੇ ਆ ਤੇ ਇਹ ਸਾਬਤ ਹੋ ਚੁੱਕਿਆ ਆ ਸਾਡੇ ਜਿੰਨੇ ਵੀ ਮੇਰੇ ਭਰਾ ਦੇ ਯਾਰ ਸੱਚਨ ਜਾਂ ਮੇਰ ਨਾਲ ਪਿਆਰ ਕਰਨ ਵਾਲੇ ਜਾਂ ਸਾਡੀ ਪੰਚਾਇਤ ਸੀ ਸਾਡੀ ਅਸੀਂ ਇੱਕ ਮੋਟੀ ਰਹੇ ਹਾਂ ਦੇ ਬਾਈ ਦੇ ਅਸੀਂ ਮਜ਼ਬੂਤ ਹੁੰਦੇ ਰਹੇ ਹਾਂ ਔਰ ਅਸੀਂ ਟੁੱਟੇ ਨਹੀਂ ਤੇ ਅਸੀਂ ਦਿਖਾਇਆ ਵਾ ਸਾਡੇ ਸਾਰੇ ਤਰਨਤਨ ਹਲਕੇ ਨੂੰ ਕਿ ਸਾਡਾ ਜਿਹੜਾ ਇਕੱਠ ਆ ਐਦਾਂ ਤੁਸੀਂ ਵੀ ਸਾਰੇ ਰਲ ਮਿਲ ਕੇ ਇਕੱਠ ਇਕੱਠ ਨਾਲ ਦੀ ਰੀਸ ਨਹੀਂ ਹੁੰਦੀ ਕਾਂਗਸ ਆਗੂ ਕਈ ਦੇ ਬਾਰ ਬਾਰ ਕਹਿੰਦੇ ਪਏ ਵੀ ਕਾਂਗਸ ਪਾਰਟੀ ਤੇ ਆਮਦ ਬੜੀ ਸੈਟਿੰਗ ਜਿਹਦੇ ਕਰਕੇ ਰਾਜਾ ਬਲੇਗ ਵੱਲੋਂ ਜਿਹੜੇ ਪਿਆਰ ਜਿਹੇ ਯਾਰ ਉਹ ਅਜਿਹੀ ਬੰਦ ਜਿੰਦਗੀ ਜਿਹਦੇ ਨਾਲ ਲੋਕਾਂ ਵਿੱਚ ਜਿਵੇਂ ਲੋਸ ਦਾ ਸਾਹਮਣਾ ਕਰਨਾ ਪਿਆ ਵੇਖੋ ਜੀ ਹੁਣ ਜਿਹੜੇ ਵਿਰੋਧੀ ਤੇ ਰਹੋ ਜੀਆਂ ਗੱਲਾਂ ਕਰਨ ਤੇ ਉੱਤਰ ਆਉਣ ਤੇ ਕਾਦੀ ਸੈਟਿੰਗ ਜੀ ਜੀ ਅਸੀਂ ਕਿਹਾ ਸੀ ਕਿ ਤੁਸੀਂ ਕਿਸੇ ਦੇ ਖਿਲਾਫ ਬੋਲੋ ਜੀ ਐਡੇ ਵੱਡੇ ਸਾਡੇ ਬੂਟਾ ਜੀ ਤੇ ਹਨ ਜੀ ਤੇ ਉਹਨਾਂ ਦੇ ਬਾਰੇ ਕੋਈ ਗਲਤ ਟਿੱਪਣੀ ਮੈਨੂੰ ਤੇ ਕਿਸੇ ਨੂੰ ਵੀ ਬਰਦਾਸ਼ਤ ਨਾ ਹੋਣ ਦੇ ਕਾਬਲ ਆ ਖਾਸ ਕਰਕੇ ਵੇਖੋ ਜੀ ਸਾਨੂੰ ਜਿੰਨੀ ਵੀ ਸਕੋ ਛੋਟੀ ਬਰਾਦਰੀ ਪਿਆਰ ਕਰਦੀ ਆ ਜਿੰਨਾ ਸਾਨੂੰ ਇਹ ਬਰਾਦਰੀ ਪਿਆਰ ਦਿੱਤਾ ਵਾ ਤੇ ਮੈਨੂੰ ਹੋ ਸਕਦਾ ਵੀ ਅਹੀਂ ਪਏ ਦੋ ਚਾਰ ਪਰਿਵਾਰਾਂ ਨੇ ਕਿਤੇ ਘੱਟ ਵੋਟਾਂ ਪਾ ਦੀਏ ਹਮੇਸ਼ਾ ਹੀ ਸਾਨੂੰ ਛੋਟੀ ਬਰਾਦਰੀ ਵੋਟ ਕੋਈ ਇਹਨਾਂ ਦਾ ਧੰਨਵਾਦ ਕਰਦੇ ਨੇ ਸ਼੍ਰੋਮਣੀ ਗੱਲਦਿਰ ਕਹਿੰਦੀ ਵੀ ਅਸੀਂ ਵੱਡੀ ਪਾਰਟੀ ਬਣ ਕੇ ਸਾਹਮਣੇ ਆਏ ਆ ਐਸਟਾ ਵੀ ਸਾਨੂੰ ਈਆਂ ਉੱਪਰ ਵੋਟ ਮਿਲੀ ਏ ਉਸ ਤੋਂ ਕਿਵੇਂ ਦੇਖੋ ਵੀ ਕੋਈ ਡਿਫਰੈਂਸ ਵੇਖੋ ਕਿੰਨਾ ਵਾ ਕਿਹੜੀ ਵੱਡੀ ਪਾਰਟੀ ਬਣ ਗਈ ਹੈ ਜੀ ਇਹ ਕੋਈ ਇਹਨਾਂ ਦੀਆਂ ਪ੍ਰਾਪਤੀਆਂ ਦੇ ਵੋਟਾਂ ਨਹੀਂ ਆ ਇਹ ਗੁੰਡਾਗਰਦੀ ਦੀ ਵੋਟ ਲਈਏ 23000 ਇਹਨਾਂ ਨੇ ਜਿਹੜੀ ਲਈ ਆ ਤੇ ਉਧਰ 42000 ਵੋਟ ਪਈ 12000 ਸਮਥਿੰਗ ਵੱਧ ਵੋਟ ਪਈ ਆ ਸਰਦਾਰ ਹਮੀਸ਼ ਸਿੰਘ ਸੰਧੂ ਨੇ ਡਿਫਰੈਂਸ ਕਿੰਨਾ ਵਾ ਇੱਕ ਬੰਦਾ 90 ਨੰਬਰ ਲੈ ਕੇ ਪਾਸ ਹੋ ਜਾਂਦਾ ਇੱਕ 33 ਨਾਲ ਪਾਸ ਹੋ ਜਾਂਦਾ ਤਾਂ ਸੈਕੰਡ ਨੰਬਰ ਕਿੱਥੋਂ ਆ ਗਿਆ ਜੀ ਸੈਕੰਡ ਤੇ ਆਪਣੀ ਬੀਹਣ ਕੱਢ ਲਈ ਨਾ ਬਾਕੀ ਵੇਖੋ ਜਿੱਤ ਹਾਰ ਜਿਹੜੀ ਇੱਕ ਵੋਟ ਤੇ ਵੀ ਹੋ ਜਾਂਦੀ ਹੁੰਦੀ ਆ ਤੇ ਮੈਂ ਇਹਨਾਂ ਤਰਨਤਨ ਹਲਕਾ ਨਵਾਸੀਆਂ ਨੂੰ ਮੈਂ ਇਹਨਾਂ ਦਾ ਧੰਨਵਾਦ ਕਰਦਾ ਕੋਟੀ ਕੋਟਨ ਕਿ ਜਿਨ੍ਹਾਂ ਨੇ ਐਡੀ ਵੱਡੀ ਮਾਰ ਜੰਨਾ ਵੇਖੋ ਡੇਰ ਟੂ ਡੇ ਸਾਡੀ ਰੋਜ਼ ਦੀ ਰੋਜ਼ ਲੀਡ ਵੱਧਦੀ ਜਾਂਦੀ ਸੀ ਤੇ ਚਲੋ ਮਤਲਬ 12000 VOTING ਕਿਹੜਾ ਸੁਕਾ 12 ਬੰਦੇ ਨਹੀਂ ਇਕੱਠੇ ਹੁੰਦੇ ਤੇ ਕੋਈ ਸੈਕੰਡ ਪੋਜੀਸ਼ਨ ਨਹੀਂ ਇਕੱਲੀ ਦਲਦੀ ਇਹ ਤੇ ਆਪ ਉਹ ਕਹਿੰਦੇ ਰਹਾ ਸੈਮੀ ਫਾਈਨਲ ਸੈਮੀ ਫਾਈਨਲ ਹੈ ਸੈਮੀ ਫਾਈਨਲ ਸਰ ਲੋਕਾਂ ਨੇ ਦਿਖਾਤਾ ਸੈਮੀ ਫਾਈਨਲ ਚੌਣ ਕੰਪੇਨ ਦੌਰਾਨ ਅਰਵਿੰਦ ਕੇਜਰੀਵਾਲ ਨੇ ਆਖਿਆ ਸੀ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜੇ ਗੈਂਟ ਹੋਇਆ ਉਹ ਪੰਜਾਬ ਛੱਡ ਜਾਣ ਬਿਲਕੁਲ ਕੀ ਉਸ ਬਿਆਨ ਨੂੰ ਅਮਲੀ ਜਾਮਾ ਪਹਿਨਾਇਆ ਜਾਵੇ ਬਿਲਕੁਲ ਜੀ ਪਹਿਨਾਇਆ ਜਾਊਗਾ ਜਿਸ ਤਰ੍ਹਾਂ ਵੇਖੋ ਸਾਡੇ ਕੇਜਰੀਵਾਲ ਸੁਪਰੀਮੋ ਉਹਨਾਂ ਨੇ ਜੋ ਵਾਅਦਾ ਕੀਤਾ ਹਮੇਸ਼ਾ ਹੀ ਪੂਰਾ ਕਰਦੇ ਨੇ ਤੇ ਦੇਖੋ ਜਿੱਦਨ ਸਾਡੇ ਹਲ ਸਭਾ ਸੌ ਚੁੱਕਦੇ ਸਰਦਾਰ ਹਰਮਨ ਸਿੰਘ ਜੀ ਉਸ ਤੋਂ ਬਾਅਦ ਤੁਸੀਂ ਦੇਖੋ ਇਹ ਗੈਂਗਸਵਾਦ ਦਾ ਨਾਂ ਖਤਮ ਹੋ ਜਾਊਗਾ ਬਿਲਕੁਲ ਔਰ ਚੰਗੇ ਮਤਲਬ ਜਿਹੜੇ ਲੋਕ ਵਿਚਾਰੇ ਡਰਦੇ ਸੀ ਲੋਕ ਫੋਨ ਵੀ ਕਿਸੇ ਭੈਣ ਭਰਾ ਦਾ ਸੁਣ ਤੋਂ ਡਰਦੇ ਸੀ ਇਹ ਬਿਲਕੁਲ ਗੱਲਾਂ ਬੰਦ ਹੋ ਜਾਣੀਆਂ ਬਿਕੋ ਸਾਡੇ ਚਬਾਲ ਚ ਬਹੁਤ ਧਮਕੀਆਂ ਸੀ ਤਰਨਤਾਰ ਸਾਰੇ ਸ਼ਹਿਰ ਚ ਧਮਕੀਆਂ ਹੈ ਹਰ ਸਰਪੰਚ ਨੂੰ ਧਮਕੀ ਹੀ ਸਾਬਕਾ ਮੌਜੂਦਾ ਜਿਤਨਾ ਵੀ ਬੜੇ ਲੋਕ ਪਰੇਸ਼ਾਨ ਸੀ ਲੋਕ ਮੇਰੇ ਨਾਲ ਗੱਲਾਂ ਕਰਦੇ ਸੀ ਪਰ ਫੋਨ ਤੇ ਨਹੀਂ ਗੱਲ ਕਰਦੇ ਮਿਲ ਕੇ ਗੱਲ ਕਰਦੇ ਸੀ ਉਹਨਾਂ ਦੀ ਅੱਖ ਕੀ ਕਰਨਾ ਜਿਹੜੀ ਭਾਜਪਾ ਨੇ ਲੋਕਾਂ ਦੇ ਮੂੰਹ ਲਾਇਆ ਦੇਖੋ ਜੀ ਜਿਹੜਾ ਇਹਨਾਂ ਨੇ ਕਿਸਾਨੀ ਅੰਦੋਲਨ ਦੇ ਵਿੱਚ ਜੋ ਕੁਝ ਕੀਤਾ ਭਾਜਪਾ ਨੇ ਉਹ ਉਹਨਾਂ ਨੂੰ ਮੂੰਹ ਕਿਦਾਂ ਲਾਏ ਲੋਕ ਲਾ ਲੈਂਦੇ ਆਪਾਂ ਕਿਉਂਕਿ ਸਾਡੇ ਨਾਲ ਦੇ ਤੱਕਾ ਹੀ ਕਰਦੇ ਰਹੇ ਹਮੇਸ਼ਾ ਹੀ ਇਹ ਭਾਜਪਾਲੇ ਤੇ ਉਸ ਤੋਂ ਬਾਅਦ ਹੁਣ ਜਿਹੜਾ ਨਤੀਜਾ ਵਾ ਤੁਹਾਨੂੰ ਪਤਾ ਲੱਗ ਹੀ ਗਿਆ ਵਾ ਵੀ ਇਹ ਉਹ ਗੇਂਡੇ ਕੇ ਡਬਲਟ ਆ ਜਿਹੜਾ ਜਿੱਥੇ ਕੋਈ ਇੱਕੇ ਪਾਰਟੀ ਦੂਸਰੀ ਦਾ ਵੋਟ ਨਹੀਂ ਲਗਾ ਉਹ ਬੂਥ ਨਹੀਂ ਲੱਗਾ ਜਿੱਥੇ ਸਿਰਫ ਸ਼ੋਮਨੀ ਕਾਲੀ ਦਿਲ ਦਾ ਬੂਥ ਲੱਗਾ ਉਹਦੇ ਬਾਰੇ ਕੀ ਕਰਾਂ ਭਾਜੀ ਇਹ ਕਬੂਥਾਣਾ ਕੋਈ ਜਿਆਦਾ ਗੱਲ ਨਹੀਂ ਹੈਗੀ ਕੋਈ ਇਹ ਤੇ ਗਲਤ ਗੱਲਾਂ ਵੇਖੋ ਬੀਐਲਓ ਘਰ ਘਰ ਤੇ ਵੋਟਾਂ ਪਚਾ ਰਿਆ ਸੀ ਨਾ ਸਰਕਾਰ ਨੇ ਆਪਣੀ ਡਿਊਟੀ ਦਿੱਤੀ ਵੀ ਘਰ ਘਰ ਵੋਟਾਂ ਹੁਣ ਇਹ ਵੇਖਣਾ ਜ਼ਿਆਦਾ ਜ਼ਰੂਰੀ ਹੈ ਵੀ ਉਹ ਬੂਥ ਚੋਂ ਪਈਆਂ ਵੋਟਾਂ ਕਿੰਨੀਆਂ ਧੱਕੇ ਨਾਲ ਡਰਾ ਕੇ ਧਮਕਾ ਕੇ ਕਿਸੇ ਨੂੰ ਕਹੋ ਬੂਥਾਣਾ ਲਾਓ ਹੁਣ ਵੇਖੋ ਮੈਂ ਤੇ ਕਿਸੇ ਨੂੰ ਨੇ ਕਿਹਾ ਬੂਥਾਣਾ ਲਾਓ ਸਾਰੇ ਪਿੰਡਾਂ 'ਚ ਬੂਥ ਲੱਗੇ ਹਰ ਇੱਕ ਪਾਰਟੀ ਦੇ ਲੱਗੇ ਇਹ ਜੇ ਚਾਰ ਪਾਰਟੀਆਂ ਚਾਰੇ ਲੱਗੇ ਪਰ ਮੀਆਂਪੁਰ ਦੇ ਪਿੰਡ ਵਾਲੇ ਸਾਰੇ ਕਹਿੰਦੇ ਸਾਡੇ ਤੇ ਕੋਈ ਦਬਾਅ ਨਹੀਂ ਹੈ ਅਸੀਂ ਕਿਉਂਕਿ ਬਾਠ ਨੇ ਕੰਮ ਕੀਤੇ ਨੇ ਉਹਦੇ ਕੰਮ ਦੇ ਆਧਾਰ ਤੇ ਅਸੀਂ ਵੋਟ ਉਹਨਾਂ ਨੂੰ ਦੇ ਰਹੇ ਹਾਂ ਬਿਲਕੁਲ ਜੀ ਕੰਮ ਕੀਤੇ ਉਹਨਾਂ ਨੇ ਆਪਣੇ ਚਾਚੇ ਦਾ ਮੁੰਡਾ ਮਾਰਿਆ ਉਸੇ ਪਿੰਡ ਦਾ ਹੀ ਸ਼ੇਰਾ ਈੜਾ ਉਹ ਉਸੇ ਪਿੰਡ ਦਾ ਮਾਰਿਆ ਉਹਦਾ ਪਰਿਵਾਰ ਹੀ ਤੋਂ ਵਿਚਾਰਾ ਉੱਜੜ ਕੇ ਚਲੇ ਗਿਆ ਕੰਮ ਬਹੁਤ ਵਧੀਆ ਕੀਤੇ ਲਾਲੂ ਘੁਮੜਾ ਸਰਪੰਚ ਮਾਰਿਆ ਜੀ ਮੇਰਾ ਭਰਾ ਮਰਵਾਇਆ ਜੀ ਹੋਰ ਕਿਹੜੇ-ਕਿਹੜੇ ਮੈਂ ਬੰਦਿਆਂ ਦਾ ਨਾਮ ਲਵਾ ਗੁਰਬਿੰਦਰ ਐਵੇਂ ਵਾਲਾ ਮਾਰਾ ਇੱਕ ਚੀਜ਼ ਵਿਰੋਧੀ ਧਿਰਾਂ ਕਹਿੰਦੀਆਂ ਨਜ਼ਰ ਆਈਆਂ ਨੇ ਕਿ ਸਰਕਾਰੀ ਤੰਦਰਦੀ ਵਰਤੋਂ ਕਰਕੇ ਜਿਹੜਾ ਆ ਉਥੋਂ ਦੀ ਜਿੱਤਾਂ ਆਵਾਂ ਦੀ ਜਿੱਤ ਨਹੀਂ ਮੇਕੋ ਜੀ ਹਮੇਸ਼ਾ ਹੀ ਆਪੋਜੀਸ਼ਨ ਪਾਰਟੀ ਦੋਸ਼ ਲਾਉਂਦੀ ਹੁੰਦੀ ਹੈ ਸਰਕਾਰਾਂ ਤੇ ਕਿਹੜਾ ਸੰਤਾਰੇ ਸਾਡੇ ਕੋਲ ਕੋਈ ਸਰਕਾਰੀ ਗੱਡੀਆਂ ਨਹੀਂ ਦੱਸੋ ਭਾਜੀ ਸਾਡੇ ਕੋਲ ਕੋਈ ਸਰਕਾਰੀ ਗੱਡੀ ਨਹੀਂ ਸੀ ਸੋ ਕੋ ਜਿਹੜੀ ਆਪੋਜੀਸ਼ਨ ਪਾਰਟੀ ਵਾਲੇ ਸੀ ਉਹਨਾਂ ਕੋ ਸਾਰਿਆਂ ਕੋ ਸਰਕਾਰੀ ਗੱਡੀਆਂ ਲਾਲ ਬੱਤੀਆਂ ਲਾ ਕੇ ਆਉਂਦੀਆਂ ਨਹੀਂ ਆ ਭਾਜਪਾ ਦੀ ਕਿੰਨੀਆਂ ਗੱਡੀਆਂ ਆਉਂਦੀ ਰਹੀਆਂ ਤੁਸੀਂ ਆ ਵੇਖਿਆ ਸਾਰਿਆਂ ਨੇ ਹਾਂ ਜੀ ਕੋਣ ਸਵਾਰ ਸਾਲ ਜਿਹੜਾ ਆਮ ਆਦਮੀ ਦੇ ਲੋਕਾਂ ਨੇ ਮੌਕਾ ਦੇਤਾ ਤਨੀ ਬਾਰਡਰ ਇਲਾਕੇ ਦੇ ਲੋਕ ਤੁਹਾਡੇ ਨਾਲ ਕਸ਼ੇ ਤੁਰਦੇ ਆ ચૂંટણી ਪ੍ਰਚਾਰ ਦੇ ਦੌਰਾਨ ਕਿਹੋ ਜੇ ਕੰਮ ਉਹਨਾਂ ਨੇ ਦੱਸਿਆ ਤੇ ਤੁਸੀਂ ਉਹਨਾਂ ਨੂੰ ਭਰੋਸਾਗੀ ਦਵਾਉਂਦੇ ਜੇ ਵੀ ਸਵਾਰ ਸਾਲ ਚ ਉਹਨਾਂ ਦੀਆਂ ਮੁਸ਼ਕਲਾਂ ਹੱਲ ਕਰ ਦੋਗੇ ਵੇਖੋ ਜੀ ਸਭ ਤੋਂ ਪਹਿਲਾਂ ਨਾ ਜਿੱਦਣ ਕੇਜਰੀਵਾਲ ਜੀ ਲਾਸਟ ਤੇ ਆਏ ਸੀ ਉਹਨਾਂ ਨੇ ਇੱਕ ਵਾਦਾ ਕੀਤਾ ਸੀ ਸਾਡੇ ਹਲਕੇ ਲਈ ਵੀ ਇੱਕ ਕਾਲਜ ਲੜਕੀਆਂ ਨੂੰ ਦੇਣਾ ਹਨ ਸਾਡੀ ਪ੍ਰੋਅਰਟੀ ਇਹ ਹੋਗੀ ਵੀ ਅਸੀਂ ਪਹਿਲਾਂ ਸਾਡਾ ਲੜਕੀਆਂ ਦਾ ਕਾਲਜ ਜਿਹੜਾ ਜ਼ਰੂਰ ਬਣੇ ਜਿਹੜਾ ਸਾਡੀਆਂ ਬੱਚੀਆਂ ਪੜਨਾ ਸਾਡੀਆਂ ਬਾਹਰ ਨਾ ਜਾਣ ਦੂਜਾ ਸਾਡਾ ਡਵੈਲਪਮੈਂਟ ਦਾ ਜੀ ਤੇ ਇੱਕ ਬਾਰਡਰ ਬੈਲਟ ਦੀਆਂ ਕੁਝ ਮੁਸ਼ਕਲਾਂ ਤਾਰੋਂ ਪਾਰ ਦੀਆਂ ਉਹ ਵੀ ਅਸੀਂ ਹੱਲ ਕਰਾਉਣੀਆਂ ਵਾ ਤੁਸੀਂ ਵੇਖੋਗੇ ਸਵਾ ਸਾਲ ਡੇਢ ਸਾਲ ਦੇ ਵਿੱਚ ਅਸੀਂ ਦੇ 6 ਕ ਮਹੀਨੇ ਦਾ ਟੀਚਾ ਬਣਾਇਆ ਵਾ ਮਾਸਟਰ ਪਲਾਨ ਬਣਾਇਆ ਵਾ ਸ਼ਿਆਗ ਘੰਟਿਆਂ ਦੇ ਵਿੱਚ ਆਪਾਂ ਇਹਨਾਂ ਬਿਨੋ ਲਾਗੂ ਕਰਕੇ ਲੋਕਾਂ ਨੂੰ ਡਵੈਲਪਮੈਂਟ ਵਧਿਆ ਕਰਾ ਕੇ ਦੇਵਾਂਗੇ ਸਭ ਤੋਂ ਪਹਿਲਾਂ ਤੇ ਆਪਾਂ ਪ੍ਰੋਅਰਟੀ ਜਿਹੜਾ ਇੱਕ ਨਸ਼ਾ ਖਤਮ ਕਰਨਾ ਦੂਸਰਾ ਅਸੀਂ ਵੇਖੋ ਜੀ ਆ ਗੈਂਗਸਟਰ ਵਾਲ ਖਤਮ ਕਰਨਾ ਜਿਹੜੇ ਲੋਕ ਚੈਨ ਨਾ ਸੌਂ ਸਕਣ ਹਰ ਇੱਕ ਨੂੰ ਫਰੋਤੀਆਂ ਆਉਂਦੀਆਂ ਸੀ ਮੈਂ ਤੁਹਾਨੂੰ ਤਾਂ ਹੀ ਬਾਰ ਬਾਰ ਉੱਥੇ ਲਿਆਉਣਾ ਫਰੋਤੀਆਂ ਦੀਆਂ ਕਾਲਾਂ ਭਾਜੀ ਇੰਨੀਆਂ ਕ ਆਉਂਦੀਆਂ ਸੀ ਮੇਰੇ ਕੋ ਕਿਸੇ ਨੂੰ ਬਿੱਲ ਦਾ ਆ ਜਾਂਦਾ ਵੀ ਤੂੰ ਬਿੱਲ ਦੇ ਆ ਮੇਰੇ ਬੋਡਾਂ ਦਾ ਬਿੱਲ ਦੇ ਆ ਖੁਸ਼ ਗੁਰਦੁਆਰਿਆਂ ਦੇ ਵਿੱਚੋਂ ਸੋਨੀ ਕਮੇਟੀ ਨੇ ਜਿੰਨਾ ਗੁਰਦੁਆਰਿਆਂ ਨੂੰ ਭਲੀ ਲੁੱਟਿਆ ਨਾ ਨਾ ਗੋਲ ਕਾਣੂ ਗੋਲ ਕਾਂਜੋ ਪੈਸੇ ਆ ਕੇ ਲੋਕਾਂ ਨੂੰ ਵੰਡੇ ਰਹੇ ਆਟਾ ਦਾਲ ਸਾਰਾ ਕੁਝ ਹੈਗਾ ਜੀ ਹੋ ਤੁਹਾਨੂੰ ਪ੍ਰੂਫ ਚਾਹੀਦੇ ਹੋਣਗੇ ਤੇ ਐਮਐਲਏ ਸਾਹਿਬ ਨੇ ਕੱਲ ਵੀ ਦੱਸਿਆਈ ਮੈਂ ਫੋਟੋਆਂ ਦੇ ਦਾਂਗਾ ਤੁਹਾਨੂੰ ਮੋਨੂ ਜੀ ਤੁਸੀਂ ਕਿਹ ਕਾਲਜ ਲੈ ਕੇ ਆਵਾਂਗੇ ਲੜਕੀਆਂ ਵਾਸਤੇ ਬਿਲਕੁਲ ਜੀ ਪਰ ਇੱਥੇ ਚੁਭਾਲ ਦੇ ਵਿੱਚ ਇੱਕ ਆਈਪੀਆਈ ਸਰਕਾਰੀ ਖੁੱਲੀ ਸੀ ਜਿਸ ਦੇ ਵਿੱਚ ਜਿਹੜੇ ਨੇ ਟ੍ਰੇਨਰ ਹੀ ਘੱਟ ਰਹੀ ਔਰ ਤੁਹਾਨੂੰ ਪਤਾ ਹੈ ਕਿ ਜਦੋਂ ਇਹ ਆਰਟੀਆਈ ਆਈਟੀਆਈ ਖੁੱਲੀ ਸੀ ਉਦੋਂ ਬੜਾ ਵੱਡੇ ਪੱਧਰ ਤੇ ਦਾ ਪ੍ਰਚਾਰ ਹੋਇਆ ਸੀ ਕਿ ਇੱਥੋਂ ਦੇ ਜਿਹੜੇ ਸਟੂਡੈਂਟ ਦੇ ਉਹਨਾਂ ਨੂੰ ਸਕਿੱਲ ਦੇ ਵਿੱਚ ਨਿਪੁੰਨ ਕੀਤਾ ਜਾਵੇਗਾ ਪਰ ਸਕਿੱਲ ਵਾਲੇ ਉੱਤੇ ਇਹ ਅਧਾਪਕ ਕਿੱਡੀ ਹੈਗੀ ਇਹ ਚੁਣਦਾ ਰਹੇਗਾ ਤੁਸੀਂ ਮੇਰੇ ਖਿਆਲ ਨਾਲ ਮੰਨਣ ਦੀ ਗੱਲ ਕਰਦੇ ਮੰਨਣ ਪਿੰਡ ਆਈਟੀਆਈ ਖੁੱਲੀ ਸੀ ਕੌਂਗਰਸ ਟਾਈਮ ਤੇ ਖੁੱਲੀ ਆਈਟੀਆਈ ਤੇ ਖੋਲ ਨਹੀਂ ਪਰ ਉਹਨਾਂ ਨੇ ਉਸ ਟਾਈਮ ਕਾਂਗਰਸ ਨੇ ਉਹਦੇ ਨਾਲ ਨਾਲ ਉਹ ਫੈਸਿਲਟੀਆਂ ਨਹੀਂ ਦਿੱਤੀਆਂ ਉਹਨਾਂ ਨੂੰ ਫੈਸਲਟੀ ਕਰਨ ਦਿੱਤੀ ਜੇ ਅਸੀਂ ਕਾਲਜ ਲਈ ਇਹ ਜਮੀਨ ਲੱਭ ਰਿਆ ਕੱਲ ਵੀ ਸਾਡੇ ਪਰਸੋਂ ਪਰਸੋਂ ਮੀਟਿੰਗ ਹੋਣੀ ਆ ਹੁਣ ਉਹਦੇ ਵਿੱਚ ਡੀਡੀਪੀ ਸਾਹਿਬ ਨੂੰ ਏਡੀਸੀ ਸਾਹਿਬ ਨੂੰ ਹਦਾਇਤ ਕੀਤੀ ਗਈ ਆ ਸਾਡੇ ਸਰਕਾਰ ਵੱਲੋਂ ਵੀ ਜਗਾ ਵਧੀਆ ਸਾਡਾ ਲੱਭ ਕੇ দাও ਜੇ ਇਹਦੇ ਵਿੱਚ ਸਾਡੀਆਂ ਲੜਕੀਆਂ ਕਾਲਜ ਦੀਆਂ ਉਹਨਾਂ ਦੇ ਤੇ ਵਧੀਆ ਐਜੂਕੇਸ਼ਨ ਸਾਰਾ ਕੁਝ ਵਧੀਆ ਹੋਊਗਾ ਜੀ ਹੁਣ ਬੱਬਾ ਪੁੱਡੇ ਨੇ ਬਹੁਤ ਕਿਰਪਾ ਕੀਤੀ ਆ ਉਰਵਰਜਨਦੇਵ ਪਾਸ਼ਾ ਜੀ ਨੇ ਸਾਡੇ ਤੇ ਬਹੁਤ ਕਿਰਪਾ ਕੀਤੀ ਹੈ ਤਰਨਤਾਰ ਚ ਬਹੁਤ ਜਿਆਦਾ ਵਿਕਾਸ ਜਨੇਰੀ ਆਉਗੀ ਹੁਣ ਉਹਨੇ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਜਿਨ੍ਹਾਂ ਨੇ ਨਹੀਂ ਵੀ ਪਾਈਆਂ ਉਹਨਾਂ ਨੂੰ ਵੀ ਸਤਿਕਾਰਨਾ ਚਾਹੁੰਦੀ ਮੈਂ ਤੇ ਉਹਨਾਂ ਵੀਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਨਹੀਂ ਵੋਟਾਂ ਪਾਈਆਂ ਵੇਖੋ ਵੋਟਾਂ 5 ਸਾਲ ਚ 5 ਵਾਰੀ ਆਉਣੀਆਂ ਆ ਵਾ ਹੋ ਸਕਦਾ ਐਤਕੀ ਨਹੀਂ ਪਈ ਅਗਲੀ ਵਾਰੀ ਪਾਦਣ ਚਿੰਨਾ ਨੇ ਪਾਈਆਂ ਵਾ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਖਾਸ ਕਰਕੇ ਆਪਣੇ ਅਡਾ ਨਿਵਾਸੀ ਨੂੰ ਤਰਨਤਾਰ ਨਾਲ ਕਾ ਨਿਵਾਸੀਆਂ ਨੂੰ ਚੀਮਾ ਕਲਾਂ ਨੂੰ ਜਿਨ੍ਹਾਂ ਨੇ ਇਹ ਬੈਲਟ ਸਾਰੀ ਜਿਤਾ ਕੇ ਸਾਨੂੰ ਅੱਜ ਇਹ ਤੁਹ ਬਿਠਾਇਆ ਤੁਹਾਡੇ ਸਾਹਮਣੇ ਜੀ ਧੰਨਵਾਦ